ਇੱਕ ਬੰਦਾ ਸੱਚ ਬੋਲ ਰਿਹਾ, ਬਾਕੀ ਸਾਰੇ ਝੂਠ ਬੋਲ ਰਹੇ ਆ।
ਬੋਲੋ, ਸਟੇਟਮੈਂਟ ਦਿਓ।
ਇੱਕ ਬੰਦਾ ਹੀ ਸੱਚਾ ਹੀ ਬੋਲਦਾ, ਬਾਕੀ ਸਾਰੇ ਗਲਤ ਹੈ।
ਦੇਖੋ ਜੀ, ਕੁਝ ਘਰ ਇਹ ਨੇ ਜੋ ਇਹਨਾਂ ਦੇ ਨਾਲ ਦੇ ਜਾਂ ਰਿਸ਼ਤੇਦਾਰ ਜਾਂ ਕੋਈ ਹੈਗੇ ਆ।
ਇੱਕ ਬੰਦਾ ਸੱਚ ਹੈ, ਬਾਕੀ ਸਭ ਗਲਤ ਨੇ।
ਆਹ ਦੇਖੋ ਭੈਣ ਜੀ, ਸਾਰੇ ਖੜੇ ਆ, ਇਹਨਾਂ ਨੇ ਵੀ ਇਹੀ ਕੰਮ ਕੀਤਾ ਸੀਗਾ, ਇਹਨਾਂ ਨਾਲ ਵੀ ਏਦਾਂ ਹੀ ਹੋਈ ਸੀਗੀ। ਜਿੱਥੋਂ ਕਣਕ ਨਹੀਂ ਪੂਰੀ ਆ, ਉਹ ਚੱਕੀ ਵਾਲੇ ਕੋਲ ਜਾਂਦੇ 3 ਕਿਲੋ, 4 ਕਿਲੋ, 2 ਕਿਲੋ, 2.5 ਕਿਲੋ, ਇਹ ਇਹਨਾਂ ਨੂੰ ਲਾਂਭਾ ਲੈ ਕੇ ਆਉਂਦੇ ਡਿਪੂ ਵਾਲੇ ਤੋਂ। ਫਿਰ ਇਹ ਡਿਪੂ ਵਾਲੇ ਨੂੰ ਕਹਿੰਦੇ ਆ, ਕੰਪਲੇਂਟ ਕਰਦੇ ਆ, ਇਹ ਕਹਿ ਦਿੰਦੇ ਨਹੀਂ ਜੀ, ਇਹ ਬੋਰੀਆਂ ਦਾ ਫਰਕ ਹੈ ਜੀ, ਤੇ ਕਿਲੋ ਕਿਲੋ ਬੋਰੀ ਤੋਲ ਹੋ ਜਾਂਦੀ ਹੈ, ਉਹਦੀ ਕਣਕ 3-3, 4-4 ਕਿਲੋ ਕਣਕ ਨਹੀਂ ਘੱਟ ਹੋਣੀ ਚਾਹੀਦੀ। ਚਲੋ ਕਿਲੋ ਇੱਦਾਂ ਕਿਲੋ ਦਾ ਗਿਰ ਗਈ, ਲੀਕ ਹੋ ਗਈ, ਚਲੇ ਗਈ, ਲੇਕਿਨ ਇਹਦਾ ਘਪਲਾ ਹੈਗਾ ਜੀ, ਇਹਦੀ ਇਨਕੁਆਇਰੀ ਕੀਤੀ ਜਾਵੇ।
ਕਿਲੋ ਘਟ ਜਾ ਤਾਂ ਕੋਈ ਬਾਤ
ਸੰਤੋਸ਼ ਰਾਣੀ।
ਤੇ ਕੀ ਗੱਲ ਹੋ ਗਈ, ਤੁਸੀਂ ਅੱਜ ਇਹ ਡਿਪੂ ਦੇ ਬਾਹਰ
ਮੈਂ ਬੇਟੇ ਕਣਕ ਲੈਣ ਆਈ ਸੀਗੀ। ਮੇਰੇ ਨਾ ਤੇ ਆਦਮੀ ਹੈ ਸਿਰ ਤੇ, ਮੁੰਡਾ ਮੇਰਾ ਮਤਲਬ ਏਦਾਂ ਹੀ ਹੈ, ਥੋੜਾ ਬਹੁਤਾ ਨਲਾਇਕ ਹੈ, ਨਸ਼ਾ ਪੱਤਾ ਕਰਦਾ, ਠੀਕ ਹੈ। ਮੈਨੂੰ ਉਹਨਾਂ ਨੇ ਚਾਰ ਜੀਆਂ ਦੀ ਕਣਕ ਹੈ, ਮੇਰੀ ਨੂੰਹ ਅੱਖਾਂ ਤੋਂ ਅੰਨ੍ਹੀ ਹੈ, ਮੈਂ ਆਪ ਮਿਹਨਤ ਕਰਦੀ ਹਾਂ, ਰੋਟੀ ਕਮਾ ਕੇ ਖਾਂਦੀ ਹਾਂ। ਸਭ ਮਹੱਲੇ ਨੂੰ ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਠੀਕ ਹੈ। ਸਾਡੇ ਦੋ ਮੈਂਬਰਾਂ ਦੀ ਕਣਕ ਉਹਨਾਂ ਨੇ ਇੱਕ ਮੈਂਬਰ ਦੀ ਐਤਕੀ ਘੱਟ ਦਿੱਤੀ, ਇੱਕ ਮੈਂਬਰ ਦੀ ਪਿਛਲੀ ਵਾਰੀ ਘੱਟ ਦਿੱਤੀ ਹੈ। ਦੱਸੋ, ਅਸੀਂ ਇਹਨਾਂ ਕੋਲੋਂ ਗਵਰਨਮੈਂਟ ਦਾ ਹੱਕ ਮੰਗਦੇ ਆ, ਅਸੀਂ ਇਹਨਾਂ ਦੇ ਘਰੋਂ ਨਹੀਂ ਮੰਗਦੇ ਵੀ ਤੁਸੀਂ ਆਪਣੇ ਘਰੋਂ ਸਾਨੂੰ ਚੀਜ਼ ਦਿਓ। ਜਦ ਗਵਰਨਮੈਂਟ ਦੀ ਚੀਜ਼ ਆ, ਸਾਨੂੰ ਕਿਉਂ ਨਹੀਂ ਦੇ ਰਹੇ?
ਕਿੰਨੇ ਲੋਕ ਦੀ ਕਣਕ ਤੁਸੀਂ ਲੈ ਕੇ ਜਾਂਦੇ ਹੋ ਤੇ ਕਿੰਨੇ ਲੋਕਾਂ
ਤਿੰਨ ਜੀਆਂ ਦੀ ਸਾਨੂੰ ਕਣਕ ਦਿੱਤੀ ਹੈ, ਇੱਕ ਜੀ ਦੀ ਇਹਨਾਂ ਨੇ ਕੱਟ ਲਈ ਹੈ। ਉਹ ਕੁੜੀ ਹੈ, ਉਹਦੇ ਚ ਪੰਜ ਮੈਂਬਰ ਹੈ, ਉਹਨਾਂ ਦੇ ਦੋ ਜੀਆਂ ਦੀ ਕੱਟ ਲਈ, ਤਿੰਨ ਜੀਆਂ ਦੀ ਕਣਕ ਦਿੱਤੀ ਹੈ।
ਅੱਛਾ, ਹਾਂਜੀ। ਇਹਦੇ ਵਿੱਚ ਵੀ ਕਣਕ ਕੱਟ
ਇਹਦੇ ਚ 3 ਕਿਲੋ, 4 ਕਿਲੋ ਕਣਕ ਘੱਟ ਆ ਇੱਕ ਜੀ।
ਅੱਛਾ, ਹਰ ਲੋਕਾਂ ਦੇ
ਹਰ ਵਾਰੀ ਏਦਾਂ ਹੀ, ਹਾਂ, ਹਰ ਬੰਦੇ ਦੀ 2-3 ਕਿਲੋ ਕਣਕ ਘੱਟ ਆ।
ਤੇ ਤੁਸੀਂ ਹੁਣ ਮੌਕੇ ਤੇ ਕਾਉਂਸਲਰ ਆਏ ਸੀ, ਤੁਹਾਡਾ ਇਹ ਆ ਕਦੀ ਮੇਅਰ ਮੈਡਮ ਵੀ ਆਏ ਸੀ।
ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀਰ ਜੀ, ਸਾਡੀ ਕਣਕ ਦਵਾਓ, ਸਾਡਾ ਹੱਕ ਦਵਾਓ।
ਅੱਛਾ ਜੀ।
ਠੀਕ ਹੈ, ਉਹ ਕਹਿੰਦੇ ਤੁਸੀਂ ਉੱਥੇ ਹੀ ਖੜੋ, ਅਸੀਂ ਆ ਰਹੇ ਹਾਂ। ਉਦੋਂ ਹੀ ਉਸੇ ਵੇਲੇ ਆ ਗਏ ਸਾਡੇ ਕੋਲ, ਸਾਡੇ ਮੋਹਤਬਰ ਬੰਦੇ। ਹਾਂਜੀ, ਉਹਨਾਂ ਨੇ ਸਾਡੀ ਪੈਰਵਾਰੀ ਕੀਤੀ ਪੂਰੀ।
ਠੀਕ ਹੈ। ਤੇ ਕਿੰਨੇ ਦਿਨ ਸੇ ਧਾਂਦਲੀ ਚੱਲ ਰਹੀ, ਕੁਝ ਪਤਾ ਲੱਗਿਆ ਜੀ?
ਇਹ ਜਦੋਂ ਦਾ ਡਿਪੂ ਖੁੱਲਿਆ ਜੀ, ਉਦੋਂ ਦਾ ਹੀ ਇਹੀ ਕੁਛ ਆ। ਬੋਲਣ ਦੀ ਤਮੀਜ਼ ਨਹੀਂ ਹੈਗੀ, ਥੱਲੇ ਉਤਰੋ, ਓਦਾਂ ਕਰੋ, ਆਹ ਕਰੋ, ਇਹ ਕੋਈ ਤਮੀਜ਼ ਥੋੜਾ।
ਜੀ, ਤੁਸੀਂ ਵੀ ਖੜੇ ਹੋ, ਕੀ ਪੂਰੀ ਸਾਰੀ ਗੱਲ ਹੋ ਗਈ, ਉਹ ਕਣਕ ਇੰਨਾ ਘੱਟ ਰਿਹਾ?
ਕਣਕ ਘੱਟ ਮਿਲਦੀ ਹੈ।
ਅੱਛਾ ਜੀ।
ਲੋਕ, ਮੇਰੀ ਉਹ ਦੁਕਾਨ ਸਾਹਮਣੇ, ਲੋਕ ਇੱਥੇ ਰੋਂਦੇ ਜਾਂਦੇ ਨੇ।
ਅੱਛਾ।
ਕਿਸੇ ਦੀ 2 ਕਿਲੋ, ਕਿਸੇ ਦੀ 3 ਕਿਲੋ, ਕਿਸੇ ਦੀ 4 ਕਿਲੋ। ਜਿਹਦੇ ਪੰਜ ਜੀ ਨੇ, ਉਹਨੂੰ ਚੌਂ ਜੀਆਂ ਦੀ ਦਿੰਦੇ ਨੇ।
ਅੱਛਾ ਜੀ।
ਕਿਉਂ ਕੱਟਦੇ ਨੇ ਇੱਕ ਜੀ ਦੀ?
ਨਹੀਂ, ਉਹ ਲੋਕ ਉਹ ਵੀ ਕਹਿ ਰਹੇ ਚਾਰ ਲੋਕ ਦੇਣ ਤੋਂ ਬਾਅਦ ਵੀ 3-3 ਕਿਲੋ ਕੱਟ ਦਿੰਦੇ ਨੇ।
ਇਹ ਉਸ ਤਰ੍ਹਾਂ ਵੀ ਕੱਟ ਦਿੰਦੇ ਨੇ। ਤੇ ਲੋਕ ਰੋਂਦੇ ਨੇ।
ਅੱਛਾ ਜੀ।
ਲੋਕ ਰੋਂਦੇ ਜਾਂਦੀਆਂ ਨੇ ਜਨਾਨੀਆਂ ਬੰਦੇ, ਵੀ ਸਾਨੂੰ ਕਣਕ, ਗਵਰਨਮੈਂਟ ਦੀ ਕਣਕ ਹੈ, ਸਾਨੂੰ ਘੱਟ ਕਿਉਂ ਦਿੰਦੇ ਨੇ ਡਿਪੂ ਵਾਲੇ? ਕੀ ਗੱਲ ਹੈ? ਇਹ ਤੇ ਡਿਪੂ ਵਾਲਿਆਂ ਨੂੰ ਚਾਹੀਦੀ ਹੈ ਨਾ ਵੀ ਪੂਰੀ ਕਣਕ ਦੇਣ, ਗਵਰਨਮੈਂਟ ਦੀ ਮਿਲੀ ਹੈ। ਜਿਹੜੀ ਇੱਕ ਜੀ, ਜਿਹਦਾ ਇੱਕ ਜੀ ਘੱਟ, ਉਹ ਰੋਟੀ ਕਿੱਥੋਂ ਖਾਏਗਾ? ਇਹ ਵੀ ਤਾਂ ਪਤਾ ਲੱਗੇ, ਉਹ ਰੋਟੀ ਕਿੱਥੋਂ ਖਾਏਗਾ?
ਬਿਲਕੁਲ, ਬਿਲਕੁਲ।
ਉਹਦੀ ਜੋ ਹੋ ਗਈ ਘੱਟ, ਤਿੰਨਾਂ ਚੌਂ ਦਿਨਾਂ ਜੀਆਂ ਨੂੰ ਦੇਤੀ, ਇੱਕ ਜੀ ਦਾ ਕਿੱਥੋਂ ਪੂਰਾ ਕਰਨਗੇ? ਪਰ ਇਸੇ ਕਰਕੇ ਲੋਕ ਭੜਕੇ ਨੇ।
ਭੜਕਣ ਕਰਕੇ ਲੋਕਾਂ ਨੇ ਅੱਜ ਕੋਈ ਜਨਤਾ ਇਕੱਠੀ ਕੀਤੀ।
ਠੀਕ ਹੈ।
ਮੈਨੂੰ ਮੈਡਮ ਦਾ ਟੈਲੀਫੋਨ ਆਇਆ, ਮੈਂ ਤੇ ਬੀਬੀ ਪਹੁੰਚ, ਮੈਂ ਪਹੁੰਚ ਨਹੀਂ ਸਕੀ।
ਮੌਕੇ ਤੇ ਪਹੁੰਚੇ ਸੀਗੇ, ਕੀ ਸੀਗਾ ਸਾਰਾ ਮਾਮਲਾ ਜੋ ਲੋਕ ਇੰਨਾ ਪਰੇਸ਼ਾਨ ਰੋਡ ਤੇ ਖੜੇ ਨੇ?
ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਆਏ, ਸਾਨੂੰ ਫੋਨ ਆਇਆ ਜੀ ਬੰਦੇ ਦੇ, ਕਣਕ ਗੁਰਬੀਆਨ ਵੰਡ ਰਿਹਾ ਸੀਗਾ ਜੀ। ਅਸੀਂ ਫੋਨ ਆਏ ਸਾਨੂੰ, ਅਸੀਂ ਉੱਥੋਂ ਇਕੱਠੇ ਹੋ ਕੇ ਸਾਰੇ ਆਪਣੇ ਬੰਦੇ ਆਏ ਆ ਜੀ। ਇਹ ਭੁੱਲ ਉੱਥੇ ਯਾਨੀ ਕਿ ਇੱਥੇ ਆ ਕੇ ਅਸੀਂ ਦੇਖਿਆ ਤੇ ਜਿਨ੍ਹਾਂ ਦੀ ਕਣਕ ਜੋਖੀ ਗਈ ਸੀਗੀ, ਕੋਈ ਕਹਿੰਦਾ ਚਾਰ ਜੀਆਂ ਦੀ ਜਗ੍ਹਾ ਤੇ ਤਿੰਨ ਜੀਆਂ ਦੀ ਮਿਲੀ। ਤਿੰਨ ਜੀਆਂ ਦੀ ਜੋਖੀ ਤਾਂ ਉਹਨਾਂ ਦੇ ਜਾਣੀ ਕਿ 3-3 ਕਿਲੋ ਇੱਕ ਬੋਰੇ ਦੀ ਕਣਕ ਘੱਟ ਸੀਗੀ ਜੀ।
ਅੱਛਾ ਜੀ।
ਹਾਂਜੀ, ਤਾਂ ਕਿ ਕੰਡੇ ਤੇ ਜੋਖੀ ਅਸੀਂ। ਫਿਰ ਅਸੀਂ ਅੱਗੇ ਦੱਸਿਆ, ਜਾਣੀ ਕਿ ਇੱਧਰ ਦਾ ਇੰਸਪੈਕਟਰ ਦੱਸਿਆ, ਉਹ ਫੋਨ ਕਰ ਦਿੰਦੇ ਸੀਗੇ।
ਅੱਛਾ, ਇੰਸਪੈਕਟਰ ਆ ਰਿਹਾ ਮੌਕੇ ਤੇ?
ਹਾਂ, ਬਿਲਕੁਲ ਆ ਰਿਹਾ ਜੀ।
ਅੱਛਾ, ਤੇ ਸਰ ਕੀ ਲੱਗਦਾ ਕੌਂਸਲਰ ਸਾਹਿਬ ਕਿ ਇੰਨੀ ਕਣਕ ਕਿੰਨੇ ਦਿਨ ਸੇ ਧਾਂਦਲੀ ਚੱਲ ਰਹੀ ਸੀ?
ਇਹ ਤਾਂ ਸ਼ੁਰੂ ਤੋਂ ਪੁਰਾਣੇ ਸਰਕਾਰਾਂ ਦੇ ਚੱਲੇ ਰਹੀ ਸੀਗੀ ਜੀ। ਇਹ ਤਾਂ ਅਸੀਂ ਸਾਨੂੰ ਪਤਾ ਲੱਗਿਆ, ਅਸੀਂ 2 ਮਹੀਨੇ ਲਾਏ, ਅਸੀਂ ਛਾਪਾ ਮਾਰਿਆ ਤੇ ਸਾਰੇ ਪਬਲਿਕ ਖੜੀ ਸੀਗੀ। ਪਬਲਿਕ ਨੂੰ ਪੁੱਛ ਲਓ ਕਿੰਨੀ ਕਿੰਨੀ ਘੱਟ ਦਿੰਦੇ ਸੀਗੇ ਜੀ।
ਠੀਕ ਹੈ, ਡੀਪੂ ਹੋਲਡਰ ਦਾ ਕੀ ਨਾਮ ਆ?
ਗੌਰਵ ਜੈਨ ਆ ਜੀ।
ਅੱਛਾ, ਕਿੰਨੇ ਡੀਪੂ ਇਹਦੇ ਨਾਂ 'ਤੇ ਹੈਗੀ ਹੈ?
ਇਹ ਕਹਿੰਦੇ ਦੋ ਤਿੰਨ ਡਿਪੂ ਦੇ ਨਾਂ ਤੇ ਜੀ।
ਅੱਛਾ, ਤੇ ਹੁਣ ਕੀ ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕਰਾਈ ਜਾਏਗੀ? ਡੀਪੂ ਬੰਦ ਕਰਾਇਆ ਜਾਏਗਾ ਇਹਦਾ?
ਪਬਲਿਕ ਦੇ ਤੌਰ ਤੇ ਜੇ ਕਹਿਣਗੇ ਕਣਕ ਘੱਟ ਦੇ ਤਾਂ ਬੰਦੇ ਹੋਊਗੇ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੰਤ ਵਰਮਾ ਜੀ।
ਕਿਸ ਤਰੀਕੇ ਦੇਖ ਰਹੇ ਹੋ ਜਿਸ ਤਰੀਕੇ ਧਾਂਦਲੀ ਸਰੇਆਮ ਚੱਲ ਰਹੀ ਹੈ?
ਦੇਖੋ ਜੀ, ਇਹ ਧਾਂਦਲੀ ਪਹਿਲਾਂ ਵੀ ਸੁਣਨ ਚ ਬਹੁਤ ਆਈਆਂ ਸੀ। ਇੱਕ ਦੋ ਵਾਰੀ ਮੈਂ ਵੀ ਖੁਦ ਆਇਆ, ਮੈਂ ਹਿਊਮਨ ਰਾਈਟ ਤੋਂ ਚੀਫ ਸੈਕਟਰੀ ਆਫ ਇੰਡੀਆ।
ਠੀਕ ਹੈ।
ਮੇਰਾ ਕੰਮ ਆ ਇੱਕ ਸਮਾਜ ਸੇਵਾ ਕਰਨੀ। ਜੋ ਸਮਾਜ ਸਾਡਾ ਦੁਖੀ, ਕਿਸੇ ਦੁਕਾਨ ਤੋਂ, ਕਿਸੇ ਡਿਪੋ ਤੋਂ ਸਰਕਾਰ ਦੇ ਰਹੀ ਹੈ ਕਣਕ, ਇਹ ਸਰਕਾਰੀ ਕਣਕ ਆ ਰਹੀ ਹੈ ਗਰੀਬਾਂ ਵਾਸਤੇ, ਠੀਕ ਹੈ ਜੀ। ਇਹ ਇਹਨਾਂ ਨੇ ਇੰਨੀ ਕੁ ਗਰੀਬ ਮਾਰੀ ਪਹਿਲੇ ਵੀ ਕੀਤੀ ਹੈ, ਇੱਕ ਦੋ ਵਾਰੀ ਅਸੀਂ ਸਾਰਿਆਂ ਨੂੰ ਸਮਝਾਇਆ। ਕੁਲਵੰਤ ਸਿੰਘ ਬਾਜਵਾ ਸਾਡੇ ਟੀਮ ਦੇ ਨੇ, ਪੰਜਾਬ ਪ੍ਰਧਾਨ ਸਾਹਿਬ ਪੰਜਾਬ ਦੇ, ਉਹ ਵੀ ਆਏ ਨੇ। ਇਹਨੂੰ ਦੋ ਤਿੰਨ ਵਾਰੀ ਸਮਝਾਇਆ, ਵੀਰ ਜੀ ਇਹ ਗਰੀਬਾਂ ਵਾਸਤੇ ਕਣਕ ਆ, ਤੁਸੀਂ ਇਹਨੂੰ ਘੱਟ ਨਾ ਤੋਲੋ। ਪਹਿਲੇ ਜ਼ਮਾਨੇ ਵੀ ਕਹਿੰਦੇ ਸੀ ਕਿ ਘੱਟ ਤੋਲੇ ਤੇ ਪਾਪ ਲੱਗਦਾ, ਲੇਕਿਨ ਇਹ ਤਾਂ ਸ਼ਰੇਆਮ ਹੀ ਘੱਟ ਦੇ ਦੇ, ਉਲਟਾ ਦਬਕੇ ਵੀ ਮਾਰਦਾ। ਕਈ ਵਾਰੀ ਸੋਚਿਆ ਭਾਈ ਤੂੰ ਲੇਡੀਜ਼ ਨਾਲ ਤਾਂ ਤਮੀਜ਼ ਨਾਲ ਬੋਲਿਆ ਕਰ। ਇਹ ਗਰੀਬ ਤਬਕੇ ਦੀ ਕਣਕ ਆਈ ਆ, ਸਰਕਾਰ ਸੋਚਦੀ ਗਰੀਬਾਂ ਬਾਰੇ ਸੋਚਦੀ ਆ, ਬਹੁਤ ਵਧੀਆ ਉਪਰਾਲੇ ਵੀ ਕਰਦੀ ਆ, ਲੇਕਿਨ ਇਹ ਜੋ ਕਣਕ ਘੱਟ ਦੇ ਰਹੇ, ਇਹ ਬਹੁਤ ਜ਼ਿਆਦਾ ਗਲਤ ਆ। ਕਿ ਅੱਗੇ ਵੀ ਬਹੁਤ ਕੰਪਲੇਂਟ ਆਈਆਂ ਸੀ, ਲੇਕਿਨ ਅੱਜ ਸ਼ੋਅ ਹੋ ਗਿਆ ਕਿ ਬਾਕੀ ਅਸੀਂ ਸਾਰਿਆਂ ਅੱਗੇ ਘੱਟ ਦੇ ਰਹੇ ਆ, ਕਿੱਥੋਂ ਕੁਝ ਦੇ ਰਹੇ ਆ, ਪੂਰੀ ਹੁੰਦੀ ਹੈ ਇਹਨਾਂ ਦੇ ਕੰਡੇ ਤੇ। ਜੋ ਕਣਕ ਆਪਾਂ ਲੈ ਕੇ ਜਾਂਦੇ ਚੱਕੀ ਤੇ ਜਾਂ ਪ੍ਰਾਈਵੇਟ ਤੋਲਦੇ ਆ, ਉਹ 'ਚ ਵੀ ਘੱਟ 3-3 4-4 ਕਿਲੋ ਨਿਕਲਦੀ ਆ। ਅੱਜ ਵੀ ਮੈਂ ਦੋ ਕਸਟਮਰ ਭੇਜੇ ਤੇ ਉਹਨਾਂ 3-3 ਕਿਲੋ। ਮੈਂ ਕਿਹਾ ਵੀ ਭੈਣ ਜੀ, ਮੈਂ ਗੱਲ ਕਰਾਂਗਾ ਠੇਕੇਦਾਰ ਸਾਹਿਬ ਨਾਲ, ਭੋਲੇ ਵੀਰ ਨਾਲ, ਵੀ ਇੰਨੀ ਇੰਨੀ ਕਣਕ ਗਰੀਬਾਂ ਦੀ ਕਿਉਂ ਘੱਟ ਦੇ ਰਹੇ ਆ, ਜਦੋਂ ਤਾਂ ਪਹਿਲਾਂ ਹੀ ਪਿੱਛੋਂ ਘੱਟ ਆ ਰਹੀ ਹੈ। ਫਿਰ ਇਹ ਕਹਿੰਦੇ ਨਹੀਂ ਜੀ, ਬੋਰੀਆਂ ਦਾ weight ਆ ਜਾਂਦਾ, ਸਾਲਾਨਾ weight ਆ ਜਾਂਦਾ, ਉਹਦੀ ਘਟ ਜਾਂਦੀ ਆ। ਇਹ ਬਹਾਨੇਖੋਰੀ ਇਹਨਾਂ ਨੂੰ ਨਹੀਂ ਚਲਾਉਣੀ ਚਾਹੀਦੀ। ਕਿਰਪਾ ਕਰਕੇ ਇਹਨਾਂ ਨੂੰ ਕਣਕ ਪੂਰੀ ਦੇਈ ਜਾਂਦੀ ਹੈ। ਔਰ ਸਾਰੇ ਡਿਪੂ ਹੋਲਡਰਾਂ ਨੂੰ ਮੈਂ ਵੀ ਆਪਣੇ ਤਰਫੋਂ ਵੀ ਬੇਨਤੀ ਕਰਾਂਗਾ, ਤੁਸੀਂ ਕਣਕਾਂ ਗਰੀਬਾਂ ਦੀ ਆ, ਇਹਨਾਂ ਨੂੰ ਪੂਰੀ ਦਿਓ, ਘੱਟ ਕਿਉਂ ਦਿੰਦੇ ਆ? ਜਾਂ ਪਿੱਛੋਂ ਤੁਹਾਨੂੰ ਪੂਰੀ ਮਿਲਦੀ ਹੈ, ਸਰਕਾਰ ਆਪਣੇ ਵੱਲ ਤੇ ਪੱਕੀ ਆ, ਸਰਕਾਰ ਪੂਰੀ ਕਣਕ ਦੇ ਰਹੀ ਹੈ, ਤੁਸੀਂ ਇੱਥੇ ਕਿਉਂ ਘੱਟ ਦੇ ਰਹੇ ਹੋ?
लोग इसी तरीके देख के सरਕਾਰ ਨੂੰ ਬਦਨਾਮ ਕਰ ਦੇਂਗੇ, पीछे से ਘੱਟ ਆਈ, ਬਟ ਇਸ ਤਰੀਕੇ ਧਾਂਦਲੀ ਚੱਲ ਰਹੀ ਹੈ, ਇਹਨਾਂ ਦੇ ਉੱਪਰ ਕਿੱਦਾਂ ਦੀ ਕਾਰਵਾਈ ਕਰਾਓਗੇ?
ਵੀਰ ਜੀ, ਇਹਨਾਂ ਦੀ ਕਾਰਵਾਈ, ਸਰਕਾਰ ਨਹੀਂ ਘੱਟ ਦੇ ਰਹੀ, ਪੂਰੇ ਕੱਟੇ ਆਉਂਦੇ ਆ, ਪੂਰੀਆਂ ਬੋਰੀਆਂ ਆਉਂਦੀਆਂ, ਟਰੱਕ ਜੋ ਲੈਂਦੇ ਆ, ਆਪਾਂ ਚੈੱਕ ਵੀ ਕਰ ਸਕਦੇ ਆ, ਆਪਣਾ ਸਾਰਿਆਂ ਦਾ ਹੱਕ ਆ, ਅਧਿਕਾਰ ਆ ਵੀ ਕਣਕ ਨੂੰ ਚੈੱਕ ਕਰ ਸਕਦੇ ਆ। ਪਿੱਛੋਂ ਸਰਕਾਰੀ ਕਣਕ ਘੱਟ ਨਹੀਂ ਆ ਰਹੀ। ਇੱਥੋਂ ਬੋਰੀਆਂ ਜਦੋਂ ਬੋਰੀ ਚੋਂ ਡਿਲੀਵਰੀ ਲਾ ਲਾ ਕੇ ਦਿੰਦੇ ਆ, ਉਦੋਂ ਇਹ ਕਣਕ ਘੱਟ ਦਿੰਦੇ ਆ। ਜਦੋਂ ਘੱਟ ਦਿੰਦੇ ਆ, ਕਹਿੰਦੇ ਨੇ ਨਹੀਂ ਪੂਰੀ ਹੈ ਜੀ, ਇਹ ਬੋਰੀ ਦਾ weight ਅਸੀਂ ਕੱਢ ਲਿਆ। ਜਦੋਂ ਜੇ ਅਸੀਂ ਜਾਂਦੇ ਆ ਚੱਕੀ ਤੇ, ਤੇ ਉਹ ਵੀ ਕਹਿੰਦਾ ਜੀ 3 ਕਿਲੋ, 4 ਕਿਲੋ, 5 ਕਿਲੋ, 6 ਕਿਲੋ ਇਦਾਂ ਘੱਟ ਤੁਹਾਡੀ ਪਿੱਛੋਂ ਆ ਰਹੀ ਹੈ, ਸਾਡੇ ਕੰਡੇ ਚੈੱਕ ਕਰਾ। ਚੱਕੀ ਵਾਲੇ ਸਾਰੇ ਇਹੀ ਕਹਿੰਦੇ।
ਕੀ ਬੋਲਣਾ?
ਸਰ, ਇੱਥੇ ਲੋਕ ਐਲੀਗੇਸ਼ਨ ਲਾ ਰਹੇ ਨੇ ਕਿ ਜਿਹੜਾ ਇਹ ਕਣਕ ਕੱਟ ਦੇ ਰਹੇ ਨੇ ਜਾਂ ਲੋਕਾਂ ਨੂੰ ਹਰਾਸਮੈਂਟ ਕਰ ਰਹੇ ਨੇ।
ਹਾਂ ਵੀ ਹਾਂ, ਉਹਦੇ ਲਈ ਆਪਾਂ ਟੀਮ ਬਣਾ ਲਈ ਹੈ, ਲੋਕਾਂ ਦੇ ਬਿਆਨ ਲਵਾਂਗੇ। ਜੇ ਇਹ ਬੰਦਾ ਗਲਤ ਕਰ ਰਿਹਾ ਹੈ, ਉਹਦੀ ਨੂੰ ਸਰਕਾਰੀ ਤੌਰ ਤੇ ਜੋ ਬਣਦੀ ਹੈ, ਉਹ ਫਿਰ ਪਨਿਸ਼ਮੈਂਟ ਮਿਲੇਗੀ।
ਸਰ, ਪਨਿਸ਼ਮੈਂਟ ਦੇਣ ਦੇ ਮਤਲਬ ਇੰਨੇ ਦਿਨ ਬਾਅਦ ਕਿਉਂ? 3 ਸਾਲ ਤੋਂ ਇਹ ਹੰਗਾਮਾ ਹੋ ਰਿਹਾ ਇਸ ਰੋਡ ਤੇ, ਆਪਣੀ ਦੂਜੀ ਵਾਰੀ ਹੋ ਚੁੱਕੀ ਹੈ ਵਾ ਆਗੇ ਇਹਨਾਂ ਨੂੰ ਪਨਿਸ਼ਮੈਂਟ ਕਿਉਂ ਨਹੀਂ
ਦੇਖੋ, ਮੇਰੇ ਤੱਕ ਪਹਿਲੀ ਵਾਰ ਪਹੁੰਚੀ ਹੈ। ਸਾਹਿਬ, ਤੁਸੀਂ ਵੀ ਪਹਿਲੀ ਵਾਰ ਆਏ ਹੋ?
ਮੇਰੇ ਕੋਲ ਜੋ ਪਹੁੰਚੀ ਹੈ ਤੁਹਾਨੂੰ ਮੈਂ ਲੋਕਾਂ ਨੇ ਬਿਆਨ ਦਿੱਤਾ ਕਿ ਹਰ ਮਹੀਨੇ ਹੁੰਦੀ ਹੈ।
ਹਾਂ, ਮੈਂ ਵੀ ਤੁਹਾਡੇ ਵਾਂਗੂ ਆਪਾਂ ਹੁਣ ਨਹੀਂ ਨਹੀਂ, ਜਿਹੜੀ ਕੰਪਲੇਂਟ ਆਉਂਦੀ ਹੈ, ਨਾਲ ਦੀ ਨਾਲ ਹੱਲ
ਕੁਝ ਦਿਨ ਪਹਿਲੇ ਸਿਟੀ ਹੋਲਡਰ ਵੱਲੋਂ ਇੱਕ ਮਹਿਲਾ ਨੂੰ ਕੁੱਟ ਕੇ ਭਜਾ ਵੀ ਦਿੱਤਾ ਗਿਆ ਸੀ।
ਤੁਸੀਂ ਕਹਿ ਰਹੇ ਹੋ ਸਰ?
ਸਰ, ਪ੍ਰੂਫ ਪਏ ਆ।
ਫਿਰ ਉੱਤੇ ਵੀ ਕਾਰਵਾਈ ਕਰ ਦਾਂਗੇ, ਉਹ ਅਲੱਗ ਮੁੱਦਾ ਚੱਲ ਪਏਗਾ ਜੀ। ਜਿਸ ਚੀਜ਼ ਡਿਪਾਰਟਮੈਂਟ ਕੋ ਪਹੁੰਚੇਗੀ ਸਰ, ਉਸ ਤੇ ਡਿਪਾਰਟਮੈਂਟ ਨਾਲ ਦੀ ਨਾਲ ਸਖਤ ਕਾਰਵਾਈ ਕਰੇਗਾ, ਠੀਕ ਹੈ।
ਕਿੱਥੇ ਕਰਕੇ ਡਿਪੂ ਹੈਗਾ ਤੁਹਾਡਾ?
ਅੱਠ ਰੋਡ।
ਅੱਛਾ, ਕੀ ਹੋਇਆ ਸੀਗਾ?
ਉਹ ਹੈ ਕਿ ਕਹਿੰਦੇ ਕਣਕ ਘੱਟ ਹੈ, ਕਣਕ ਘੱਟ ਨਹੀਂ ਹੈਗੀ, ਦੇ ਦੇ। ਬਸ ਆਹ ਗੱਲ ਹੈ।
ਤੇ ਲੋਕਾਂ ਵੱਲੋਂ ਬਲੇਮ ਲਾਇਆ ਜਾ ਰਿਹਾ ਕਿ 3-4 ਕਿਲੋ ਕਣਕ ਘੱਟ ਤੇ ਸਹੀ ਹੈ ਤੁਹਾਡੇ ਵੱਲੋਂ?
ਕੋਈ 3-4 ਕਿਲੋ ਘੱਟ ਨਹੀਂ ਹੈਗੀ। ਹਾਂਜੀ।
ਤੇ ਇੰਸਪੈਕਟਰ ਮੌਕੇ ਤੇ ਪਹੁੰਚੇ ਨੇ, ਅਧਿਕਾਰੀ ਜਿਹੜੇ ਮੌਕੇ ਤੇ ਆਏ ਨੇ, ਇਨਵੈਸਟੀਗੇਸ਼ਨ ਵਾਸਤੇ ਆਏ ਆ?
ਮੈਨੂੰ ਪਤਾ ਨਹੀਂ ਕਿਸ ਅਫਸਰ ਨੂੰ ਆਏ ਆ ਜੀ।
ਅੱਛਾ, ਤੇ ਕਿਹਨਾਂ ਨੇ ਬੁਲਾਇਆ, ਕੁਝ ਪਤਾ ਲੱਗਿਆ ਸੀ?
ਨਹੀਂ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਜੋ ਹੈ ਉਹ ਠੀਕ ਆ।
ਜੋ ਹੈ ਤਾਂ ਠੀਕ ਹੈਗਾ ਜੀ, ਕੋਈ ਗਲਤ ਨਹੀਂ ਹੈਗੀ।
ਸਾਡੇ ਕਮੀ ਹੋਈ ਕੋਈ।
ਜੇ ਅਸੀਂ ਸਰ ਕਮੀ ਦੂਰ ਕਰ ਦਿਆਂਗੇ ਜੀ, ਉਹ ਵੀ ਸਾਡੇ।
ਠੀਕ ਹੈ। ਇੱਕ ਕੰਪਲੇਂਟ ਆਈ ਸੀ, ਜਿਹੜਾ ਡਿਪੂ ਹੋਲਡਰ ਸੀਗਾ ਉਹ ਧਾਂਦਲੀ ਕਰਦਾ ਸੀ ਜਾਂ ਲੋਕਾਂ ਨੂੰ ਕਣਕ ਕੱਟ ਦਿੰਦਾ ਸੀ। ਕੀ ਮਾਮਲਾ ਸੀ ਸਰ ਪੂਰਾ?
ਬ੍ਰਦਰ, ਮਾਮਲਾ ਇਹ ਹੈ ਕਿ ਲੋਕਾਂ ਦੀ ਸ਼ਿਕਾਇਤ ਹੈ ਕਿ ਇਹ ਸਾਨੂੰ ਕਣਕ ਜਿੰਨੀ ਬਣਦੀ ਹੈ, ਉਸ ਤੋਂ 4-5 ਕਿਲੋ ਘੱਟ ਦੇ ਰਿਹਾ ਇੱਕ ਬੋਰੀ ਪਿੱਛੇ। ਤੇ ਜੇ ਸਾਡੇ ਘਰ ਦੇ ਚਾਰ ਜੀ ਨੇ, ਸਾਨੂੰ ਇਹ ਚਾਰਾਂ ਦੀ ਬਜਾਏ ਤਿੰਨ ਜੀਆਂ ਦੀ ਕਣਕ ਦੇ ਰਿਹਾ ਹੈ। ਤੇ ਉਹਦੇ ਸੰਬੰਧਿਤ ਵਿਭਾਗ ਦੇ ਇੰਸਪੈਕਟਰ ਹੈਗੇ ਨੇ ਪਰਵਿੰਦਰ ਸਿੰਘ ਜੀ, ਜਿਹੜੇ ਮੌਕੇ ਤੇ ਆ ਗਏ ਸੀ, ਤੇ ਉਹ ਸਾਨੂੰ ਲਿਖਤੀ ਰਿਪੋਰਟ ਦੇ ਦੇਣਗੇ ਕਿ ਜੋ ਉਹਨਾਂ ਦੇ ਰੂਲ ਰੈਗੂਲੇਸ਼ਨਸ ਹੈਗੇ ਨੇ ਸੰਬੰਧਿਤ ਵਿਭਾਗ ਦੇ, ਉਹਦੇ ਮੁਤਾਬਕ ਸਾਨੂੰ ਕਾਰਵਾਈ ਅਮਲ 'ਚ ਲਿਆਂਦੀ।
ਸਰ, ਡਿਪੂ ਹੋਲਡਰ ਦਾ ਕੀ ਨਾਮ ਸੀਗਾ?
ਗੌਰਵ ਜੈਨ।
ਤੇ ਸਰ, ਕਿੰਨੇ ਦਿਨ ਸੇ ਡਿਪੂ ਚਲਾ ਰਹੇ, ਕੁਝ ਪਤਾ ਲੱਗਿਆ ਸੀ?
ਇਹ ਬ੍ਰਦਰ ਉਹੀ ਵਿਭਾਗ ਹੀ ਦੱਸੂਗਾ ਜੋ ਸੰਬੰਧਿਤ ਵਿਭਾਗ।
ਸਰ, ਪਰਿਵਾਰ ਕੇ ਜਿਹੜੇ ਲੋਕ ਖੜੇ ਨੇ, ਉਹ ਕਹ ਰਹੇ ਕਿ ਕਈ ਦਿਨ ਸੇ ਧਾਂਦਲੀ ਕਰਦੇ ਸੀਗਾ, ਇਸ ਤੋਂ ਬਾਅਦ ਲੋਕਾਂ ਨੂੰ ਗਲਤ ਸ਼ਬਦਾਵਲੀ ਵਰਤਦਾ ਸੀ, ਲੋਕ ਥਾਣੇ ਕੰਪਲੇਂਟ ਵੀ ਦਿੱਤੀ ਸੀ ਇਸ ਤੋਂ ਪਹਿਲੇ ਇੱਕ ਦੋ।
ਉਹ ਜੀ ਉਹੀ ਉਹਨਾਂ ਤੋਂ ਕੰਪਲੇਨ ਲੈ ਲਈ ਗਈ ਹੈ ਤੇ ਜੋ ਸੰਬੰਧਿਤ ਵਿਭਾਗ ਵਾਲੀ ਰਿਪੋਰਟ ਤਿਆਰ ਕਰਕੇ ਦੇਵੇਗਾ, ਉਸ ਸਾਨੂੰ ਕਾਰਵਾਈ ਅਮਲ 'ਚ।
ਤੇ ਪਰਿਵਾਰ ਨੂੰ ਕੀ ਇਨਸਾਫ ਦਿੱਤਾ ਜਾਵੇਗਾ?
ਬ੍ਰਦਰ, ਪਰਚਾ ਦਰਜ ਕੀਤਾ ਜਾਵੇਗਾ ਜੀ, ਜੇ ਉਹਦੀ ਗਲਤੀ ਹੋਣੀ।